Waheguru Sahib JIO. ਸ਼ਲੋਕ ਮਹੱਲਾ ਤੀਜਾ। Shekha Chochkeya Chovaea, ਇਹੋ ਮਨ ਇਕਤ ਘਰ ਆਣ। ਏਹੜ ਤੇਹੜ ਛੱਡ ਤੂੰ, ਗੁਰ ਕਾ ਸ਼ਬਦ ਪਛਾਣ। ਇਹ ਸ਼ਬਦ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਛੇ ਸੌ ਛਿਆਲੀ ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, Shekha Chochkeya Chovaea, ਹੇ ਚੁੱਕੇ ਚੁਕਾਏ ਸ਼ੇਖ, ਇਹੋ ਮਨ ਇਸ ਮਨ ਨੂੰ ਇਕਤ ਘਰ ਇੱਕ ਟਿਕਾਣੇ ਤੇ ਆਣ ਲਿਆ। ਏਹੜ ਤੇਹੜ ਇੱਧਰ ਉੱਧਰ ਦੀਆਂ ਗੱਲਾਂ ਛੱਡ ਤੂੰ ਛੱਡ ਕੇ ਗੁਰ ਕਾ ਅਕਾਲ ਪੁਰਖ ਪਰਮਾਤਮਾ ਦਾ ਸ਼ਬਦ ਸਿਫਤ ਸਲਾਹ ਦੀ ਬਾਣੀ ਪਛਾਣ, ਉਹਨੂੰ ਸਮਝ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਚੁੱਕੇ ਚੁਕਾਏ ਸ਼ੇਖ, ਇਸ ਮਨ ਨੂੰ ਇੱਕ ਟਿਕਾਣੇ ਤੇ ਲਿਆ, ਵਿੰਗੀਆਂ ਟੇਢੀਆਂ ਗੱਲਾਂ ਛੱਡ ਤੇ ਸਤਿਗੁਰੂ ਦੇ ਸ਼ਬਦ ਨੂੰ ਸਮਝ। ਸਤਿਗੁਰ ਅੱਗੇ ਢਹਿ ਪਉ, ਸਭ ਕਿਛ ਜਾਣੈ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੋ ਮਹਿਮਾਨ। ਸਤਿਗੁਰ ਕੈ ਭਾਣੈ ਭੀ ਚੱਲਹਿ, ਤਾਂ ਦਰਗਹਿ ਪਾਵਹਿ ਮਾਣ। ਸਤਿਗੁਰ ਅਕਾਲ ਪੁਰਖ ਪਰਮਾਤਮਾ ਅੱਗੇ ਉਹਦੇ ਅੱਗੇ, ਢਹਿ ਪਉ ਉਹਦੇ ਚਰਨੀ ਲੱਗ, ਸਭ ਕਿਛ ਜੋ ਸਾਰਾ ਕੁਝ, ਜਾਣੈ ਜਾਣ ਜੋ ਸਾਰਾ ਕੁਝ ਬਿਨਾਂ ਦੱਸੇ ਤੋਂ ਸਮਝਦਾ ਹੈ। ਆਸਾ ਮਨਸਾ ਜਲਾਏ ਤੂੰ, ਆਸਾ ਮਨ ਦੀਆਂ ਆਸਾਂ, ਮਨ ਦੀਆਂ ਦੌੜਾਂ, ਜਲਾਏ ਤੂੰ ਛੱਡ ਦੇ।
ਹੋਏ ਰਹੋ ਮਹਿਮਾਨ, ਤੂੰ ਇਹ ਸਮਝ ਕਿ ਇਸ, ਇਸ ਸੰਸਾਰ ਦੇ ਵਿੱਚ ਤੂੰ ਪ੍ਰਾਹੁਣਾ ਹੈ, ਇਸ ਗੱਲ ਨੂੰ ਸਮਝ। ਸਤਿਗੁਰ ਕੈ ਭਾਣੈ ਭੀ ਚੱਲੈ, ਜੇ ਤੂੰ ਸਤਿਗੁਰੂ ਦੇ ਹੁਕਮ ਦੇ ਵਿੱਚ ਚੱਲੇਗਾ, ਗੁਰੂ ਦੇ ਹੁਕਮ ਦੇ ਵਿੱਚ ਚੱਲੇਗਾ, ਤਾਂ ਦਰਗਹਿ ਪਾਵੈ ਮਾਣ, ਤਾਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਤੂੰ ਆਦਰ ਪ੍ਰਾਪਤ ਕਰੇਗਾ। ਹੇ ਸ਼ੇਖਾ, ਜੋ ਸਭ ਦਾ ਜਾਣੂ ਸਤਿਗੁਰੂ ਸਭ ਕੁਝ ਸਮਝਦਾ ਹੈ, ਉਸ ਦੀ ਚਰਨੀ ਲੱਗ। ਆਸਾ ਤੇ ਮਨ ਦੀਆਂ ਦੌੜਾਂ ਮਿਟਾ ਕੇ ਆਪਣੇ ਆਪ ਨੂੰ ਜਗਤ ਵਿੱਚ ਪ੍ਰਾਹੁਣਾ ਸਮਝ। ਜੇ ਤੂੰ ਸਤਿਗੁਰੂ ਦੇ ਭਾਣੇ ਵਿੱਚ ਚੱਲੇਗਾ ਤਾਂ ਰੱਬ ਦੀ ਦਰਗਾਹ ਵਿੱਚ ਆਦਰ ਸਤਿਕਾਰ ਪਾਵੇਂਗਾ। ਨਾਨਕ ਜੇ ਨਾਮ ਨ ਚੇਤਨੀ, ਤਿਨ ਧਿਗ ਪਹਿਨਣ ਧਿਗ ਖਾਣ। ਨਾਨਕ, ਹੇ ਨਾਨਕ, ਜੇ ਨਾਮ ਨਾ ਚੇਤਨੀ, ਜੇ ਤੂੰ ਪਰਮਾਤਮਾ ਦੇ ਨਾਮ ਨੂੰ ਚੇਤੇ ਨਹੀਂ ਕਰੇਗਾ, ਧਿਗ ਪਹਿਨਣ ਧਿਗ ਖਾਣ, ਤੇਰਾ ਪਹਿਨਣਾ ਫਿਟਕਾਰ ਯੋਗ ਹੈ ਤੇ ਖਾਣਾ ਵੀ ਫਿਟਕਾਰ ਯੋਗ ਹੈ। ਹੇ ਨਾਨਕ, ਜੋ ਮਨੁੱਖ ਨਾਮ ਨਹੀਂ ਸਿਮਰਦੇ, ਉਹਨਾਂ ਦਾ ਚੰਗਾ ਖਾਣਾ ਤੇ ਚੰਗਾ ਪਹਿਨਣਾ ਫਿਟਕਾਰ ਯੋਗ ਹੈ। ਮਹੱਲਾ ਤੀਜਾ। ਹਰ ਗੁਣ ਤੋਟ ਨ ਆਵਈ, ਕੀਮਤ ਕਹਿਣ ਨ ਜਾਏ। ਨਾਨਕ ਗੁਰਮੁਖ ਹਰ ਗੁਣ ਰਵੈ ਹੈ, ਗੁਣ ਮਹਿ ਰਹੈ ਸਮਾਏ। ਹਰ ਗੁਣ ਤੋਟ ਨ ਆਵਈ, ਪਰਮਾਤਮਾ ਦੇ ਗੁਣਾਂ ਨੂੰ ਉਚਾਰਦਿਆਂ ਉਹਦੇ ਵਿੱਚ ਕਦੇ ਵੀ ਘਾਟਾ ਨਹੀਂ ਹੁੰਦਾ, ਕਦੇ ਵੀ ਉਹ ਮੁੱਕਦੇ ਨਹੀਂ। ਕੀਮਤ ਕਹਿਣ ਨਾ ਜਾਏ, ਔਰ ਪਰਮਾਤਮਾ ਦੇ ਨਾਮ ਦੀ ਜਿਹੜੀ ਕੀਮਤ ਆ ਉਹਦੀ ਨਹੀਂ ਕਹੀ ਦੱਸੀ ਜਾ ਸਕਦੀ ਕਿ ਉਸ ਦਾ ਕੀ ਮੁੱਲ ਹੈ। ਨਾਨਕ ਗੁਰਮੁਖ ਹਰ ਗੁਣ ਰਵੈ, ਗੁਰਮੁਖ ਕਹਿੰਦੇ ਨੇ ਗੁਰੂ ਦੀ ਮੱਤ ਉੱਤੇ ਤੁਰਨ ਵਾਲਾ। ਹਰ ਗੁਣ ਰਵੈ, ਉਹ ਪਰਮਾਤਮਾ ਦੇ ਗੁਣ ਉਚਾਰਦੇ ਰਹਿੰਦੇ ਹਨ, ਸਿਮਰਦੇ ਰਹਿੰਦੇ ਹਨ। ਗੁਣ ਮਹਿ ਔਰ ਗੁਣਾਂ ਦੇ ਵਿੱਚ ਹੀ ਰਹੈ ਸਮਾਏ, ਉਹ ਪਰਮਾਤਮਾ ਦੇ ਗੁਣਾਂ ਦੇ ਵਿੱਚ ਹੀ ਲੀਨ ਰਹਿੰਦੇ ਹਨ।
ਹਰੀ ਦੇ ਗੁਣ ਬਿਆਨ ਕਰਦਿਆਂ ਉਹ ਗੁਣ ਮੁੱਕਦੇ ਨਹੀਂ ਤੇ ਨਾ ਹੀ ਇਹ ਦੱਸਿਆ ਜਾ ਸਕਦਾ ਹੈ ਕਿ ਇਹਨਾਂ ਗੁਣਾਂ ਨੂੰ ਬਿਆਨਣ ਲਈ ਮੁੱਲ ਕੀ ਹੈ। ਪਰ ਹੇ ਨਾਨਕ, ਗੁਰਮੁਖ ਜੀਉੜੇ ਹਰੀ ਦੇ ਗੁਣ ਗਾਉਂਦੇ ਹਨ। ਜਿਹੜਾ ਮਨੁੱਖ ਪ੍ਰਭੂ ਦੇ ਗੁਣ ਗਾਉਂਦਾ ਹੈ, ਉਹ ਗੁਣਾਂ ਵਿੱਚ ਲੀਨ ਹੋਇਆ ਰਹਿੰਦਾ ਹੈ। ਪੌੜੀ। ਹਰ ਚੋਲੀ ਦੇਹ ਸਵਾਰੀ, ਕੱਢ ਪੈਂਦੀ ਭਗਤ ਕਰ। ਹਰ ਪਾਟ ਲੱਗਾ ਅਧਿਕਾਈ, ਬਹੁਰ ਬਹੁਰ ਬਿਧ ਭਾਤ ਕਰ। ਹਰ ਚੋਲੀ ਦੇਹ ਸਵਾਰ, ਹਰ ਚੋਲੀ ਉਸ ਅਕਾਲ ਪੁਰਖ ਪਰਮਾਤਮਾ ਨੇ ਇਹ ਸਰੀਰਕ ਚੋਲਾ, ਦੇਹ ਸਵਾਰੀ ਇਹਨੂੰ ਸਵਾਰ, ਕੱਢ ਪੈਂਦੀ ਭਗਤ ਕਰ, ਭਗਤ ਕਰ ਪਰਮਾਤਮਾ ਦੀ ਭਗਤੀ ਕਰਕੇ, ਕੱਢ ਪੈਂਦੀ ਰੂਪ ਕਸੀਦਾ ਕੱਢ ਕੇ, ਪਰਮਾਤਮਾ ਦੀ ਭਗਤੀ ਕਰਕੇ ਉਸ ਨੂੰ ਕਢਾਈ ਕਰਕੇ ਸਵਾਰ ਤੇ ਪਹਿਨਣ ਯੋਗ ਬਣਾ। ਪਾਟ ਲੱਗਾ ਅਧਿਕਾਈ, ਇਸ ਚੋਲੀ ਵਿੱਚ ਬਹੁਤ ਤਰ੍ਹਾਂ ਦੀਆਂ ਵੰਨਗੀਆਂ ਹਨ। ਬਹੁ ਬਹੁ ਬਿਧ ਭਾਂਤ ਕਰ, ਇਹਨੂੰ ਅਨੇਕਾਂ ਹੀ ਤਰੀਕਿਆਂ ਦੇ ਨਾਲ ਸਵਾਰ ਸੋਹਣਾ ਬਣਾ। ਕੋਈ ਬੁੱਝੈ ਬੁੱਝਣ ਹਾਰਾ, ਅੰਤਰ ਵਿਵੇਕ ਕਰ। ਸੋ ਬੁੱਝੈ ਇਹੋ ਵਿਵੇਕ, ਜਿਸ ਬੁਝਾਏ ਆਪ ਹਰ। ਕੋਈ ਬੁੱਝੈ, ਕੋਈ ਬਿਰਲਾ ਹੀ ਸਮਝਦਾ ਹੈ। ਬੁੱਝਣਹਾਰ ਪਰਮਾਤਮਾ ਨੂੰ ਸਮਝਣਹਾਰ। ਅੰਤਰ ਅੰਦਰ ਵਿਵੇਕ ਕਰ, ਪਰਮਾਤਮਾ ਦੇ ਗੁਣਾਂ ਨੂੰ ਆਪਣੇ ਅੰਦਰ ਵਿਚਾਰ ਕੇ। ਸੋ ਬੁੱਝੈ ਇਹੋ ਵਿਵੇਕ, ਕੋਈ ਇਹਨਾਂ ਗੁਣਾਂ ਨੂੰ ਵਿਚਾਰ ਕੇ ਕੋਈ ਇੱਕ ਹੀ ਕਰੋੜਾਂ ਦੇ ਵਿੱਚ ਕੋਈ ਇੱਕ ਹੀ ਇਸ ਗੱਲ ਨੂੰ ਸਮਝਦਾ ਹੈ। ਜਿਸ ਬੁਝਾਏ ਆਪ ਹਰ, ਜਿਸ ਨੂੰ ਉਹ ਅਕਾਲ ਪੁਰਖ ਪਰਮਾਤਮਾ ਆਪ ਸਮਝਾਉਂਦਾ ਹੈ। ਹੇ ਮਨੁੱਖਾ ਸਰੀਰ ਮਾਨੋ ਚੋਲੀ ਹੈ ਜੋ ਪ੍ਰਭੂ ਨੇ ਬਣਾਈ ਹੈ ਤੇ ਭਗਤੀ ਰੂਪ ਕਸੀਦਾ ਕੱਢ ਕੇ ਇਹ ਚੋਲੀ ਪਹਿਨਣ ਯੋਗ ਬਣਦੀ ਹੈ। ਇਸ ਚੋਲੀ ਨੂੰ ਬਹੁਤ ਤਰ੍ਹਾਂ ਦੀਆਂ ਵੰਨਗੀਆਂ ਨਾਲ ਹਰੀ ਨਾਮ ਪੱਟ ਲੱਗਾ ਹੋਇਆ ਹੈ। ਇਸ ਭੇਤ ਨੂੰ ਮਨ ਵਿੱਚ ਵਿਚਾਰ ਕੇ ਕੋਈ ਬਿਰਲਾ ਸਮਝਣ ਵਾਲਾ ਸਮਝਦਾ ਹੈ। ਇਸ ਵਿਚਾਰ ਨੂੰ ਉਹ ਸਮਝਦਾ ਹੈ ਜਿਸ ਨੂੰ ਹਰੀ ਆਪ ਸਮਝਾਏ। ਨਾਨਕ ਕਹੈ ਵਿਚਾਰਾ ਗੁਰਮੁਖ ਹਰ ਸਤ ਹਰ। ਜਨ ਨਾਨਕ ਹੇ ਨਾਨਕ ਕਹੈ ਵਿਚਾਰਾ, ਵਿਚਾਰ ਕਰਕੇ ਦੱਸਦਾ ਹੈ। ਗੁਰਮੁਖ ਗੁਰੂ ਦੀ ਮੱਤ ਉੱਤੇ ਤੁਰਨ ਵਾਲਾ, ਹਰ ਸਤ ਹਰ, ਸਤ ਸਦਾ ਥਿਰ ਰਹਿਣ ਵਾਲਾ। ਦਾਸ ਨਾਨਕ ਇਹ ਵਿਚਾਰ ਦੱਸਦਾ ਹੈ ਕਿ ਸਦਾ ਥਿਰ ਰਹਿਣ ਵਾਲਾ ਹਰੀ ਗੁਰੂ ਦੀ ਰਾਹੀਂ ਸਿਮਰਿਆ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।